ਕੈਨੇਡਾ ਦੇ ਵਿੱਚ IRCC, Immigration, Refugee and Citizenship Canada, ਉਹਨਾਂ ਦੇ ਵੱਲੋਂ ਇਹ ਖਬਰ ਹੈ ਜੀ ਕਿ ਸੰਨ 2024 ਦੇ ਵਿੱਚ 20,245 Asylum ਦੇ ਕੇਸ ਜਿਹੜੇ ਨੇ ਉਹ ਰਜਿਸਟਰ ਹੋਏ ਸੀਗੇ, ਜਿਹੜੇ ਕਿ ਸੰਨ 2023 ਤੋਂ ਦੁੱਗਣੀ ਗਿਣਤੀ ਦੇ ਵਿੱਚ ਸੀ ਤੇ ਸੰਨ 2019 ਤੋਂ 6 ਗੁਣਾ ਵੱਧ ਗਿਣਤੀ ਦੇ ਵਿੱਚ ਸੀ। ਇਹ ਖਬਰ ਹੈ ਜੀ 2024 ਦੀ। ਲੇਕਿਨ ਹੁਣ 2025 ਦੇ ਵਿੱਚ ਉਮੀਦ ਇਹ ਕੀਤੀ ਜਾ ਰਹੀ ਹੈ ਕਿ Asylum ਦੇ ਕੇਸ ਜਿਹੜੇ ਨੇਗੇ, ਉਹਨਾਂ ਦੀ ਗਿਣਤੀ ਇਸ ਤੋਂ ਵੀ ਟੱਪ ਜੇਗੀ। ਪਹਿਲੇ ਕੁਆਟਰ ਦੇ ਵਿੱਚ 5500 ਕਲੇਮ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ, ਜਿਹੜੇ ਕਿ ਪਿਛਲੇ ਸਾਲ ਇਸੇ ਸਮੇਂ ਦੇ ਮੁਤਾਬਿਕ 22% ਵੱਧ ਨੇ, 22%। ਸੋ 2025 ਦੇ ਵਿੱਚ 2024 ਦੇ ਨਾਲੋਂ ਇੱਕ ਕੁਆਟਰ ਦੇ ਵਿੱਚ 22% ਜਿਹੜੇ ਨੇ ਉਹ Asylum claim ਵੱਧ ਹੋਏ ਨੇ। ਹੁਣ ਹੋਇਆ ਕੀ ਹੈ? ਫੈਡਰਲ ਸਰਕਾਰ ਨੇ ਪਰਮਨੈਂਟ ਰੈਜ਼ੀਡੈਂਟ ਦੇ ਸਾਰੇ ਰਾਹ ਬੰਦ ਕਰਤੇ ਨੇ ਔਰ ਮਿਸਟਰ ਜਿਹੜੇ ਪ੍ਰਾਈਮ ਮਿਨਿਸਟਰ ਹੈਗੇ ਨੇਗੇ, ਮਿਸਟਰ ਮਾਰਕ ਕਾਰਨੀ, ਉਹਨਾਂ ਦਾ ਕਹਿਣਾ, ਉਹ ਕਹਿੰਦੇ ਦੇਖੋ, ਹਾਊਸਿੰਗ ਦੇ ਉੱਪਰ ਇਹਦਾ ਇਫੈਕਟ ਹੈ ਜਦੋਂ ਜ਼ਿਆਦਾ ਇਮੀਗ੍ਰੈਂਟਸ ਆਉਂਦੇ ਨੇ, ਹੈਲਥ ਕੇਅਰ ਦੇ ਉੱਪਰ ਪੈਂਦਾ ਹੈ, ਪਬਲਿਕ ਸਰਵਿਸਿਜ਼ ਦੇ ਉੱਪਰ ਪੈਂਦਾ ਹੈ। ਇਸ ਕਰਕੇ ਉਹਨਾਂ ਨੇ ਗਿਣਤੀ ਘਟਾਤੀ ਤੇ ਇਹ ਰਾਹ PR ਵਾਸਤੇ ਔਖੇ ਕਰਤੇ ਨੇ, ਜਿਹਦੇ ਕਰਕੇ ਬਹੁਤ ਸਾਰੇ ਲੋਕ ਨੇ, ਉਹਨਾਂ ਕੋਲੇ ਚਾਰਾ ਹੀ ਕੋਈ ਨਹੀਂ ਬਚਿਆ ਕਿ ਉਹ ਰਿਫਿਊਜੀ ਕੇਸ ਜਿਹੜੇ ਨੇ ਪਾ ਦੇਣ, ਉਹ Asylum case ਜਿਹੜੇ ਨੇ ਉਹਨਾਂ ਵਿੱਚ ਅਪਲਾਈ ਕਰਨ। ਹੁਣ ਸਟੂਡੈਂਟ ਜਿਹੜੇ ਹੈਗੇ ਨੇ, ਕੀ ਸਟੂਡੈਂਟ Asylum apply ਕਰ ਸਕਦੇ ਨੇ? ਯੈਸ, ਸਟੂਡੈਂਟ Asylum apply ਕਰ ਸਕਦੇ ਨੇ ਜਦੋਂ ਉਹਨਾਂ ਨੇ ਇਹ ਦਿਖਾਇਆ ਕਿ ਮੈਨੂੰ ਡਰ ਹੈ ਕਿ ਜੇ ਮੈਂ ਆਪਣੀ ਕੰਟਰੀ ਦੇ ਵਿੱਚ ਵਾਪਸ ਜਾਣਾ ਤਾਂ ਮੈਨੂੰ ਉੱਥੇ ਖਤਰਾ ਹੈ। ਹੁਣ ਜਿਸ ਤਰ੍ਹਾਂ ਕਿ ਬਹੁਤ ਸਾਰੇ ਸਟੂਡੈਂਟ ਯੂਕਰੇਨ ਤੋਂ ਕੁਝ ਸਾਲ ਪਹਿਲਾਂ ਦੇ ਆਏ ਹੋਏ ਨੇ, ਕੈਨੇਡਾ ਵਿੱਚ ਉਹ ਪੜ੍ਹ ਰਹੇ ਨੇ, ਲੇਕਿਨ ਜਦੋਂ ਉਹਨਾਂ ਦੀ ਮੰਨ ਲਓ ਕਿ ਸਟੱਡੀ ਖਤਮ ਹੋ ਗਈ ਤਾਂ ਅੱਜ ਯੂਕਰੇਨ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਤੇ ਉਹ Asylum apply ਕਰ ਸਕਦੇ ਨੇ ਕਿ ਜੇ ਅਸੀਂ ਆਪਣੀ ਕੰਟਰੀ ਦੇ ਵਿੱਚ ਵਾਪਸ ਜਾਂਦੇ ਹਾਂ ਤਾਂ ਸਾਨੂੰ ਉੱਥੇ ਜਾਣ ਦਾ ਖਤਰਾ ਹੈ ਤੇ ਉਹਨਾਂ ਦਾ Asylum ਇੱਥੇ ਗ੍ਰਾਂਟ ਹੋ ਜਾਏਗਾ। ਸੋ ਜੇ ਕਿਸੇ ਕੰਟਰੀ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਹੋ ਜਾਣ ਕਿ ਲੜਾਈ ਲੱਗੀ ਹੋਈ ਹੈ, ਉੱਥੇ ਕਤਲੇਆਮ ਚੱਲ ਰਿਹਾ, ਤਾਂ ਇੱਥੇ Asylum ਮਿਲ ਸਕਦਾ ਹੈ। ਪਰ ਹਰ ਇੱਕ ਸਟੂਡੈਂਟ ਜਿਹੜਾ ਹੈ, ਉਹਨਾਂ ਦੀ ਕੰਟਰੀ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੁੰਦੇ। ਖੈਰ, ਮਈ 2, 2025 ਦੇ ਵਿੱਚ ਮਿਸਟਰ ਮਾਰਕ ਕਾਰਨੀ, ਉਹਨਾਂ ਨੇ ਟੈਂਪਰੇਰੀ ਵਰਕਰ, ਫੋਰਨ ਸਟੂਡੈਂਟਸ, ਉਹਨਾਂ ਸਾਰਿਆਂ ਦੀ ਗਿਣਤੀ ਜਿਹੜੀ ਹੈ ਉਹ ਘਟਾਤੀ ਸੀ। ਕਹਿੰਦੇ ਕੈਨੇਡੀਅਨ ਟੋਟਲ ਪਾਪੂਲੇਸ਼ਨ ਦਾ 7% ਅਸੀਂ ਪਹਿਲਾਂ ਬੁਲਾਉਂਦੇ ਸੀ, ਹੁਣ 5 ਬੁਲਾਵਾਂਗੇ। ਆਟਵਾ ਨੇ 2024 ਦੇ ਵਿੱਚ 40% ਸਟੱਡੀ ਪਰਮਿਟ ਘਟਾਤੇ ਸੀ ਔਰ ਸਟੂਡੈਂਟਸ ਦੇ ਕੰਮ ਕਰਨ ਵਾਲੇ ਘੰਟੇ ਘਟਾਤੇ ਸੀ। ਫਿਰ ਉਸ ਤੋਂ ਬਾਅਦ ਉਹਨਾਂ ਦੇ ਸਪਾਊਸਲ ਵਰਕ ਪਰਮਿਟ ਜਿਹੜੇ ਸੀ, ਉਹਨਾਂ ਦੇ ਵਿੱਚ ਕਟੌਤੀ ਹੋ ਗਈ ਸੀ। ਹੁਣ ਸਟੂਡੈਂਟ ਜਿਹੜੇ ਜਿਹੜੇ ਇੱਥੇ ਪੜ੍ਹ ਚੁੱਕੇ ਨੇ, ਆਪਣੀਆਂ ਡਿਗਰੀਜ਼ ਲੈ ਚੁੱਕੇ ਨੇ, ਡਿਪਲੋਮੇ ਲੈ ਚੁੱਕੇ ਨੇ ਕੈਨੇਡਾ ਵਿੱਚ, ਉਹ ਹੁਣ ਕਰਨ ਕੀ? ਉਹਨਾਂ ਨੂੰ ਲੱਗ ਰਿਹਾ ਕਿ ਆਖਰੀ ਰਸਤਾ ਸਾਡਾ ਇਹ Asylum ਹੈ। ਵਰਕ ਪਰਮਿਟ ਕਿਸੇ ਨੂੰ ਮਿਲ ਨਹੀਂ ਰਿਹਾ ਹੈਗਾ ਜਾਂ PR ਨਹੀਂ ਮਿਲ ਰਹੀ ਤਾਂ ਉਹ Asylum case ਲਗਾ ਰਹੇ ਨੇ।
ਸਭ ਤੋਂ ਵੱਧ ਕਿਹੜੇ ਕਾਲਜਸ ਦੇ ਵਿੱਚੋਂ ਸਟੂਡੈਂਟਸ ਨੇ Asylum ਅਪਲਾਈ ਕੀਤਾ ਹੈ? ਪਹਿਲਾ ਹੈ ਜੀ ਕੌਨਸਟੇਗਾ ਕਾਲਜ, 720 ਕਲੇਮ ਉਹਨਾਂ ਨੇ ਕੀਤੇ ਨੇ। ਸੈਨੇਕਾ college 650 claim, university of Quebec 500 claim, Niagara college 495 claim ਤੇ ਕਾਲਜ ਏਲੀਅਸ 475 ਕਲੇਮ। ਇਹ ਸਾਰੇ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੇ ਕਿ ਹੁਣ ਇਹ ਕਲੇਮ ਕੀਤੇ ਹੋਏ ਨੇ। ਔਰ ਜੇ ਆਪਾਂ Asylum ਦਾ ਕੇਸ ਅਪਲਾਈ ਕਰਦੇ ਹਾਂ ਤਾਂ ਉਹਦੇ ਵਿੱਚ ਕ੍ਰੈਡੀਬਲ ਫੀਅਰ ਦਿਖਾਉਣਾ ਪੈਂਦਾ ਹੈ ਕਿ ਸਾਨੂੰ ਖਤਰਾ ਹੋ ਸਕਦਾ ਹੈ, ਜੇ ਅਸੀਂ ਹੋਮ ਕੰਟਰੀ ਵਾਪਸ ਜਾਈਏ ਤਾਂ ਫਿਰ ਸਾਨੂੰ ਇੱਥੇ ਜਿਹੜੀ ਹੈ ਉਹ ਪਨਾਹ ਦਿੱਤੀ ਜਾਵੇ। ਬਟ ਹੁਣ IRB, immigration refugee board, ਕਹਿੰਦੀ ਹੈ ਜੀ ਸਾਡੇ ਕੋਲੇ ਤਾਂ ਬਹੁਤ ਜ਼ਿਆਦਾ ਕੇਸਿਸ ਪੈਂਡਿੰਗ ਹੋ ਗਏ ਨੇ। 2,81,000 ਕੇਸ ਕੈਨੇਡਾ ਵਿੱਚ ਰਿਫਿਊਜੀ ਕੇਸ ਉਹ ਕਹਿੰਦੇ ਪੈਂਡਿੰਗ ਹੈ। ਹੁਣ ਅਸੀਂ ਉਹ ਕੇਸ ਕੱਢਾਂਗੇ ਜਾਂ ਅਗਲੇ ਹੋਰ ਬਹੁਤ ਜ਼ਿਆਦਾ ਆਈ ਜਾ ਰਹੇ ਨੇ ਤੇ ਅਸੀਂ ਬੜੀ ਔਖੀ ਸਿਚੁਏਸ਼ਨ ਦੇ ਵਿੱਚ ਆ। ਇਸ ਕਰਕੇ ਕੇਸਿਸ ਦੇ ਵਿੱਚ ਡਿਲੇ ਬਹੁਤ ਹੋ ਰਹੇ ਹੈ। ਔਰ ਜਿੱਥੇ ਡਿਲੇ ਦੀ ਗੱਲ ਹੈ ਤਾਂ ਬਹੁਤ ਸਾਰੇ ਸਟੂਡੈਂਟਸ ਇਸ ਗੱਲ ਨੂੰ ਪੋਜ਼ਿਟਿਵ ਦੇਖਦੇ ਨੇ ਕਿ ਸਾਨੂੰ ਕੰਮ ਕਰਨ ਦਾ ਸਮਾਂ ਮਿਲ ਜਾਏਗਾ ਤੇ ਅਸੀਂ ਇਨ ਦਾ ਮੀਨ ਟਾਈਮ ਕੁਝ ਦੋ ਪੈਸੇ ਕਮਾ ਲਾਂਗੇ, ਬਾਅਦ ਦੇ ਵਿੱਚ ਵੇਖੀ ਜਾਏਗੀ ਕਿ ਕੇਸ ਦਾ ਬਣਦਾ ਕੀ ਹੈ।